ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਇੱਥੇ ਹੀ ਰੁਕ ਜਾਓ, ਕੋਈ ਨਹੀਂ।
ਸਤਿ ਸ੍ਰੀ ਅਕਾਲ।
ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਕਰ ਲੇ, ਭਾਈ ਰਾਜੋਆਣੇ ਨੇ ਇਕਬਾਲ ਕੀਤਾ, ਉਹਨੂੰ ਫਾਂਸੀ ਦੀ ਸਜ਼ਾ। ਤੇ ਉਹ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆਹ ਵੀ ਕੀਤਾ ਮੈਂ, ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹ ਪੰਥ ਦਾ ਦੋਸ਼ੀ।
ਨਹੀਂ, ਪਰ ਅਕਾਲ ਤਖਤ ਸਾਹਿਬ ਦੇ ਉੱਤੇ ਜੇ ਮੰਨੇ ਤਾਂ ਧਾਰਮਿਕ ਸਜ਼ਾ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ।
ਖਾਲਸਾ ਅਕਾਲ ਪੁਰਖ ਕੀ ਫੌਜ ਆ ਤੇ ਉਹਨੇ ਗੁਰੂ ਮਹਾਰਾਜ ਦੇ ਉਪਦੇਸ਼ਾਂ ਅਨੁਸਾਰ ਚੱਲਣਾ। ਤੇ ਉਹ ਉਪਦੇਸ਼ ਪੰਥ ਕੀ ਚਾਹੁੰਦਾ ਸੀ, ਸਿੱਖ ਜਗਤ ਕੀ ਚਾਹੁੰਦਾ, ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਚਾਹੁੰਦਾ।
ਨਹੀਂ, ਪਰ ਤੁਹਾਨੂੰ
ਦੇਖੋ ਜੀ, ਪੂਰੇ ਪੰਥ ਨੇ, ਵਕੀਲਾਂ ਨੇ ਪੂਰੀ ਤਨਦੇਹੀ ਦੇ ਨਾਲ
ਇੱਧਰ ਦੇਖੋ।
ਆਪਣੀ ਭੂਮਿਕਾ ਨਿਭਾਈ ਆ ਤੇ ਉਹਨਾਂ ਦੀ ਜੋ ਭੂਮਿਕਾ ਸੀ, ਉਹਨੂੰ ਫਲ ਮਿਲਿਆ। ਮੈਂ ਇਹਨੂੰ ਪੰਥ ਦੀ ਜਿੱਤ ਸਮਝਦਾ।
आपको क्या सोच के आपने ये सारा कार्यक्रम, जो आपने गोली चलाई थी, क्या मन में था आपके?
ਪੰਜਾਬੀ ਚ ਕਰ ਲਓ ਗੱਲ, ਪੰਜਾਬੀ ਚ।
ਪੰਜਾਬੀ ਚ, ਹਿੰਦੀ।
ਵੇਖੋ, ਉਹ ਤੇ ਸਭ ਦੇ ਸਾਹਮਣੇ ਆ। ਇਹਦੇ ਉੱਤੇ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ, ਹੋਏਗਾ ਦੁਨੀਆ ਦੇ ਸਾਹਮਣੇ।
ਮਨ ਦੇ ਵਿੱਚ ਹੈ ਕੀ ਸੀ ਤੁਹਾਡੇ, ਕੀ ਕੋਈ ਰੋਸਾ ਸੀ, ਕੀ ਸੀ ਮਨ ਦੇ ਵਿੱਚ ਵੀ ਜਿਹੜਾ ਇੰਨਾ ਤੁਸੀਂ ਘਟਨਾਕ੍ਰਮ ਜਿਹੜਾ?
2015 ਤੋਂ
ਇੱਕ ਮਿੰਟ, ਤੁਹਾਡੇ ਨਾਲ ਦੁਬਾਰਾ ਕਰ ਲੈਂਦੇ, ਇੱਕ ਮਿੰਟ ਚੌੜਾ ਸਾਹਿਬ ਨੂੰ ਪਤਾ ਕਰ ਲਈਏ।
ਫੇਰ ਕਰਾਂਗੇ ਜੀ, ਲੰਬੀ ਗੱਲਬਾਤ ਫੇਰ ਕਰਾਂਗੇ, ਸਾਢੇ 3 ਮਹੀਨੇ ਬਾਅਦ।
ਬੋਲੇ ਸੋ ਨਿਹਾਲ।
ਤੁਹਾਨੂੰ ਤਸੱਲੀ ਨਹੀਂ ਸੀਗੀ ਜੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਸੀਗੀ?
ਫੁੱਲ ਲੈ ਗਿਆ, ਅਰਸ਼ ਫੁੱਲ ਲੈ ਗਿਆ ਤੂੰ ਗੱਡੀ 'ਚ ਯਾਰ।
ਜੀ। ਜੀ, ਚੌੜਾ ਸਾਹਿਬ।
ਅਰਸ਼ ਫੁੱਲ ਲੈ ਗਿਆ।
ਤਸੱਲੀ ਨਹੀਂ ਸੀ ਜੋ ਸਜ਼ਾ ਅਕਾਲ ਤਖਤ ਸਾਹਿਬ ਤੋਂ ਲੱਗੀ ਉਹਦੇ
ਆਪ ਹੀ ਰੱਖਣਾ ਕਿ ਮੈਂ ਪਾਵਾਂ?
ਸਰਦਾਰ ਜਸਪਾਲ ਸਿੰਘ ਮੰਝਪੁਰ, ਸਰਦਾਰ ਗੁਰਦੀਪ ਸਿੰਘ, ਜਗਦੀਪ ਸਿੰਘ ਰੰਧਾਵਾ।
ਜਗਦੀਪ ਇਹਨਾਂ ਦੇ ਸਪੁੱਤਰ ਵੀ ਵਕੀਲ ਹੀ ਆ ਦੋਨੇ।
ਤੇ ਇਹਨਾਂ ਨੇ ਪੂਰੀ ਦਿਲੋਂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਨੂੰ ਫਲ ਮਿਲਿਆ ਅੱਜ ਬੇਲ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਪੂਰੇ ਸਿੱਖ ਜਗਤ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਰਨਾ ਵਾ। ਪੂਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ।
ਅੱਛਾ, ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਜੇਲ੍ਹ 'ਚ?
17 ਨੂੰ।
17 ਕਿਹੜੀ?
17 ਦਸੰਬਰ। 4 ਨੂੰ ਅਰੈਸਟ ਹੋਇਆ, 17 ਨੂੰ ਰਿਮਾਂਡ
ਤੇ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ 'ਚ ਜਾਂ ਕਿਤੇ ਹੋਰ ਰੱਖਿਆ ਗਿਆ?
ਅੰਮ੍ਰਿਤਸਰ ਜੇਲ੍ਹ 'ਚ ਲੈ ਕੇ ਗਏ ਸੀ, ਉੱਥੋਂ ਇੱਥੇ ਭੇਜ
ਜੇਲ੍ਹ ਲੈ ਕੇ ਉਹ ਗਏ ਸੀ। ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਸੀ, ਸਾਨੂੰ ਥਾਣੇ ਪਤਾ ਲੱਗ ਗਿਆ ਸੀ ਵੀ ਇੱਥੇ ਨਹੀਂ ਰੱਖਣਾ।
ਅਕਾਲੀ ਦਲ ਦੇ ਨੁਮਾਇੰਦਿਆਂ ਵੱਲੋਂ ਤਾਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਆ, ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ, ਉਹ ਇਹ ਜਿਹੇ ਕੰਮ
ਉਹ ਮੈਂ ਕਰਤੀ ਸੀ ਯਾਰ ਗੱਲ, ਦੱਸਤੀ ਸੀ ਮੈਂ ਸਾਰੀ ਗੱਲ। ਕੋਈ ਨਹੀਂ।
ਵਕੀਲ ਸਾਹਿਬ ਨੇ ਦੱਸਤੀ ਆ।
ਦੱਸਤੀ, ਦੱਸਤੀ ਸਾਰੀ ਗੱਲ।
ਮੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਤ ਹਾਂ ਮੈਂ। ਗੁਰੂ ਮਹਾਰਾਜ ਦੇ ਉਪਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ, ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ। ਉਹ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹਨੇ ਨਾ ਪ੍ਰਵਾਨ ਕੀਤੀ ਆ ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ।
ਚੌੜਾ ਸਾਹਿਬ, ਜਥੇਦਾਰ ਕਰ ਦਿੱਤੇ ਗਏ ਨੇ, ਨਵੇਂ ਜਥੇਦਾਰ ਥਾਪੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਬਾਅਦ ਚ ਕਰਾਂਗੇ ਜਾਰੀ ਬਿਆਨ, ਅੱਜ ਚਲੀਏ ਘਰ ਨੂੰ।
ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ, ਸਹੀ ਜਵਾਬ।
ਅੱਛਾ, ਬੰਟੀ ਰੋਮਾਣਾ ਹੋਰਾਂ ਨੇ ਕਿਹਾ ਵੀ ਜਿਹੜਾ
ਦੇਖੋ,
ਬੰਟੀ ਰੋਮਾਣਾ ਚੋਰ ਬੰਦੇ ਆ।
ਇੱਕ ਮਿੰਟ, ਤੁਹਾਡੇ ਨਾਲ ਗੱਲ ਕਰ ਲੈਂਦੇ, ਤੁਹਾਡੇ ਨਾਲ ਵੀ ਗੱਲ ਕਰ ਲੈਂਦੇ ਮੈਂ ਕਿਹਾ।
ਅਸੀਂ ਮੈਂ ਤੁਸੀਂ ਜਿਹੜੀ ਗੱਲ ਹੈ ਨਾ, ਜ਼ਮਾਨਤ ਹੋ ਗਈ ਆ ਜੀ, ਘਰ ਜਾਵਾਂਗੇ, ਸਕਾਲਰ ਬੰਦੇ ਆ, ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ। ਸੋ ਇਹ ਬੰਟੀ ਰੋਮਾਣਾ ਇਹ ਕਹਿੰਦਾ ਕੁੱਤਾ, ਇਹ ਕਹਿੰਦਾ ਬਿੱਲਾ, ਇਹ ਕਹਿੰਦਾ, ਅਸੀਂ ਨਹੀਂ ਜਵਾਬ ਦਿੰਦੇ ਇਹਨਾਂ ਦੇ। ਉਹ ਪੰਥ ਦੇ ਦੋਖੀ ਆ, ਪੰਥ ਦੇ ਦੋਖੀ ਆ, ਗੁਰੂ ਘਰ ਦੇ ਦੋਖੀ ਆ। ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਵੀ ਦੇਣਾ। ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ। ਭਾਈ ਨਰਾਇਣ ਸਿੰਘ ਚੌੜਾ ਸਾਢੇ 3 ਮਹੀਨੇ, 4 ਮਹੀਨੇ ਬਾਅਦ ਘਰੇ ਆਏ ਆ। ਸਾਡੇ ਬਜ਼ੁਰਗ ਨੇ, ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ, ਪਰਿਵਾਰ ਦੇ ਵਿੱਚ ਜਾਣਗੇ। ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਪੂਰਾ ਲਿਖਤੀ ਦਿਆਂਗੇ, ਬਿਆਨ ਜਾਰੀ ਕਰਾਂਗੇ।
ਬੋਲੇ ਸੋ ਨਿਹਾਲ।
1924 ਨੂੰ ਇੱਕ ਖੜਾਕੇ ਦੀ ਘਟਨਾ ਤੋਂ ਬਾਅਦ ਭਾਈ ਨਰਾਇਣ ਸਿੰਘ ਚੌੜਾ ਨੂੰ ਦਰਬਾਰ ਸਾਹਿਬ ਉੱਥੋਂ ਅੰਮ੍ਰਿਤਸਰ ਸਮੂਹ ਬਾਹਰੋਂ ਅਰੈਸਟ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ 12 ਦਿਨ ਦੇ ਰਿਮਾਂਡ ਤੋਂ ਬਾਅਦ ਜਿਹੜਾ 17 ਤਰੀਕ ਨੂੰ ਇੱਥੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ, ਕਿਉਂਕਿ ਅੰਮ੍ਰਿਤਸਰ ਖਦਸ਼ਾ ਸੀ, ਭਾਈ ਨਰਾਇਣ ਸਿੰਘ ਹੋਣਾਂ ਤੇ ਤਾਂ ਨਹੀਂ ਦੱਸਣਾ, ਸਾਨੂੰ ਪਤਾ ਲੱਗ ਗਿਆ ਸੀ, ਉਸਦੇ ਖਦਸ਼ਾ ਸੀ ਅਕਾਲੀ ਦਲ ਬਾਦਲ ਵਾਲਿਆਂ ਨੇ ਉੱਥੇ ਕੁਝ ਆਪਣੇ ਗੁੰਡੇ ਜਿਹੜੇ ਸੀ ਉਹਨਾਂ ਨੂੰ ਸੁਨੇਹਾ ਲਾਇਆ ਸੀ ਭਾਈ ਨਰਾਇਣ ਸਿੰਘ ਦੀ ਬੇਅਦਬੀ ਕਰਨ ਵਾਸਤੇ। ਸੋ ਪ੍ਰਸ਼ਾਸਨ ਨੇ ਭਾਂਪ ਲਿਆ ਸੀ। ਅਸੀਂ ਵੀ ਉਸ ਟਾਈਮ ਇਹ ਗੱਲ ਲੈਣ ਦੀ ਸੀਗੀ ਵੀ ਇਹਨਾਂ ਨੂੰ ਅੰਮ੍ਰਿਤਸਰ ਜੇਲ੍ਹ 'ਚ ਨਾ ਰੱਖੋ, ਤਾਂ ਸੋ ਉਸ ਕਰਕੇ ਉਹਨਾਂ ਨੂੰ ਇੱਥੇ ਰੋਪੜ ਜੇਲ੍ਹ ਸ਼ਿਫਟ ਕਰਤਾ ਸੀ। ਉਸ ਤੋਂ ਬਾਅਦ ਇਸ ਕੇਸ ਦਾ ਚਲਾਨ ਆ ਗਿਆ ਸੀ, ਚਾਰਜ ਫਰੇਮ ਹੋ ਚੁੱਕਿਆ ਭਾਈ ਨਰਾਇਣ ਸਿੰਘ ਹੁਣਾਂ ਤੇ, ਤੇ ਚਾਰਜ ਜਿਹੜੀ ਇਹ ਬੇਲ ਆ ਉਹ ਅਸੀਂ 5 ਮਾਰਚ ਨੂੰ ਲਾਈ ਸੀ ਤੇ ਕੱਲ 25 ਮਾਰਚ 2025 ਨੂੰ ਸੁਮਿਤ ਘਈ ਜੱਜ ਸਾਹਿਬ ਜਿਹੜੇ ਐਡੀਸ਼ਨਲ ਸੈਸ਼ਨ ਜੱਜ ਆ, ਉਹਨਾਂ ਨੇ ਬੇਲ ਦਿੱਤੀ ਹੈ। ਜਿਹੜੀ ਗਰਾਊਂਡਸ ਪੁੱਛੇ ਹੈਗੇ ਨੇ ਉਹਦੇ 'ਚ ਦੇਖੋ, ਇੱਕ 70 ਸਾਲ ਦਾ ਸੀਨੀਅਰ ਸਿਟੀਜ਼ਨ ਬਜ਼ੁਰਗ ਹੈ। ਦੂਸਰੀ ਗੱਲ, ਨੋ ਇੰਜਰੀ ਕੇਸ ਆ, ਕਿਸੇ ਦੇ ਉੱਤੇ ਅਟੈਂਪਟ ਟੂ ਤੇ ਮਰਡਰ ਦਾ ਭਾਵੇਂ ਕੇਸ ਆ 109 ਪੁਰਾਣੀ 307 IPC ਆ, ਪਰ ਕਿਸੇ ਦੇ ਇੰਜਰੀ ਨਹੀਂ ਆਈ, ਕਿਸੇ ਦੇ ਝਰੀਟ ਨਹੀਂ ਆਈ। ਸੋ ਹਵਾਈ ਫਾਇਰ ਦੀ ਗੱਲ ਹੀ ਸਾਹਮਣੇ ਆਉਂਦੀ ਆ। ਤੇ ਉਹ ਤੋਂ ਅਗਲੀ ਗੱਲ ਹੈਗੀ ਆ ਵੀ CCTV footage ਅਜੇ ਤੱਕ ਚਲਾਨ ਨਾਲ ਨਹੀਂ ਲੱਗੀ, ਨਾ ਸਾਨੂੰ ਉਹਦੀ ਕਾਪੀ ਮਿਲੀ ਆ, ਉਹਦੀ ਫੋਰੈਂਸਿਕ ਜਾਂਚ ਵਾਸਤੇ ਭੇਜਿਆ ਹੋਇਆ। ਤੇ ਇੱਕ ਜਿਹੜੀ ਵੱਡੀ ਗੱਲ ਕਰ ਰਹੇ ਸੀ ਅਕਾਲੀ ਦਲ ਵਾਲੇ ਵੀ ਜਾਂ ਹੋਰ ਵੀ ਸਾਰੇ ਬਾਦਲ ਦਲੀਏ ਵੀ ਭਾਈ ਸਾਹਿਬ ਦੇ ਉੱਤੇ ਪਰਚੇ ਸੀ, ਜਿੰਨੇ ਵੀ ਪਰਚੇ ਸੀ ਉਹ ਸਾਰੇ ਬਰੀ ਹੋ ਚੁੱਕੇ। 28 ਦੀ ਲਿਸਟ ਦਿੱਤੀ ਸੀ, ਪਰ ਉਹਦੇ 'ਚ 25 ਬਣਦੇ ਸੀਗੇ ਕਿਉਂਕਿ ਤਿੰਨ ਕੇਸ ਉਹਨਾਂ ਨੇ ਡਬਲ ਕਰਕੇ ਲਿਖੇ ਹੋਏ ਸੀ। ਸੋ ਉਹ ਸਾਰੀ ਗੱਲਬਾਤ ਜਿਹੜੀ ਮੈਂਸ਼ਨ ਕੀਤੀ ਜੱਜ ਸਾਹਿਬ ਨੇ ਕਿ ਵਿਕਟਮ ਨਹੀਂ ਬਿਆਨ ਦੇਣ ਵਾਸਤੇ ਆਇਆ। ਪੁਲਿਸ ਨੂੰ ਪੁੱਛਿਆ ਗਿਆ, ਉਹ ਕਹਿੰਦੇ ਅਸੀਂ ਬਹੁਤ ਵਾਰ ਸੰਪਰਕ ਕੀਤਾ ਤੇ ਸੁਖਬੀਰ ਬਾਦਲ ਜੋ ਇਸ ਕੇਸ ਦੇ ਵਿਕਟਮ ਸੀ, ਉਹਨਾਂ ਨੇ ਆਪਣਾ ਬਿਆਨ ਦਰਜ ਨਹੀਂ ਕਰਵਾਇਆ। ਉਹਨਾਂ ਨੇ ਆਪਣੇ ਬਹਾਨੇ ਲਾਏ ਵੀ ਮੈਨੂੰ ਬੀਜੀ ਆ, ਉਹਨਾਂ ਦੀ ਬੇਟੀ ਦਾ ਵਿਆਹ ਵੀ ਸੀ, ਵੀ ਵਿਆਹ ਤੋਂ ਬਾਅਦ ਕਰਾਂਗੇ। ਵਿਆਹ ਵੀ ਲੰਘ ਗਿਆ, ਉਸ ਤੋਂ ਬਾਅਦ ਉਹਨਾਂ ਨੇ ਕਈ ਕਾਨਫਰੰਸਾਂ ਵੀ ਕੀਤੀਆਂ, ਪਰ ਉਹ ਬਿਆਨ ਦਰਜ ਕਰਾਉਣ ਨਹੀਂ ਆਏ, ਨਾ ਹੀ ਉਹਨਾਂ ਨੇ ਕਿਸੇ ਅਦਾਲਤ ਤੱਕ ਪਹੁੰਚ ਕੀਤੀ ਆਪਣਾ ਬਿਆਨ ਦਰਜ ਕਰਾਉਣ ਦੀ। ਸੋ ਸੁਖਬੀਰ ਬਾਦਲ ਨਾ ਤਾਂ ਅੱਜ ਤੱਕ ਕਿਸੇ ਮੀਡੀਆ 'ਚ ਬੋਲਿਆ, ਨਾ ਪੁਲਿਸ ਕੋਲ ਬਿਆਨ ਦਰਜ ਕਰਵਾਇਆ, ਨਾ ਅਦਾਲਤ ਕੋਲ ਬਿਆਨ ਦਰਜ ਕਰਵਾਇਆ। ਸੋ ਇਹਨਾਂ ਸਰਕਮਸਟੈਂਸ ਨੂੰ ਦੇਖਦੇ ਹੋਏ ਅਦਾਲਤ ਨੇ ਜਿਹੜੀ ਕਿ ਬੇਲ ਅਸੀਂ ਇਹੋ ਜਿਹੇ ਕੇਸਾਂ ਦੀ ਹਫ਼ਤੇ 10 ਦਿਨਾਂ 'ਚ ਲੈ ਲਈਦੀ ਆ, ਵਕੀਲਾਂ ਨੂੰ ਪਤਾ ਹੈ ਵੀ ਜੇ 'ਚ ਨੋ ਇੰਜਰੀ ਕੇਸ ਹੋਵੇ, ਹਵਾਈ ਫਾਇਰ ਹੋਵੇ, ਹਫ਼ਤੇ 10 ਦਿਨਾਂ 'ਚ ਬੇਲ ਹੋ ਜਾਂਦੀ ਆ। ਉਹਦੇ ਵਾਸਤੇ ਭਾਈ ਨਰਾਇਣ ਸਿੰਘ ਚੌੜਾ ਨੂੰ ਸਾਢੇ 3 ਮਹੀਨੇ, ਕਰੀਬ 4 ਮਹੀਨੇ ਦੀ ਜਿਹੜੀ ਆ ਕੈਦ ਕੱਟਣੀ ਪਈ ਆ। ਤੇ ਕੇਸ ਜਿਹੜਾ ਚੱਲੇਗਾ, ਗਵਾਹੀਆਂ ਹੋਣਗੀਆਂ, ਉਹ 'ਚ ਗਵਾਹੀ ਦਰਜ ਹੁੰਦੀ ਨਹੀਂ ਹੁੰਦੀ। ਇਹਦੇ 'ਚ ਹੋਰ ਇੱਕ ਸਹਿ ਦੋਸ਼ੀ ਅਕਿਊਜ਼ਡ ਭਾਈ ਧਰਮ ਸਿੰਘ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ ਵੀ 3 ਤਰੀਕ ਨੂੰ ਉਹਨੂੰ ਨਾਲ ਦੇਖਿਆ ਗਿਆ ਸੀ। ਉਹਦੀ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਵਕੀਲ ਬਲਵੀਰ ਸਿੰਘ ਸੇਵਕ, ਉਹਨਾਂ ਨੇ ਜ਼ਮਾਨਤ ਲਾਈ ਆ, ਉਹਦੀ ਅਰੈਸਟ ਸਟੇ ਹੋ ਚੁੱਕੀ ਆ ਤੇ ਉਹਨਾਂ ਦੀ 5 ਅਪ੍ਰੈਲ ਤਰੀਕ ਹੈਗੀ ਆ। ਸੋ ਉਹਨਾਂ ਦੀ ਵੀ ਜਿਹੜੀ ਬਾਅਦੋ ਬਾਅਦ ਬੇਲ ਹੋਊਗੀ ਤਾਂ ਫਿਰ ਉਹਨਾਂ ਦਾ ਚਲਾਨ ਆਊਗਾ, ਫਿਰ ਫਰਦਰ ਜੋ ਵੀ ਹੋਊਗਾ।
ਬੰਟੀ ਰੋਮਾਣਾ ਹੋਰੀਂ ਕਹਿੰਦੇ
ਵਕੀਲ ਉਹਨਾਂ ਦਾ ਬੁਲਾਰਾ ਹੈਗਾ ਅਲਸ਼ ਕਲੇਰ, ਉਹ ਵੱਡੇ ਵਕੀਲ ਆ, ਉਹਨਾਂ ਦੇ ਫਾਦਰ ਸਾਹਿਬ ਬਾਪੂ ਜੀ ਬੜੇ ਵੱਡੇ ਵਕੀਲ ਆ। ਸੋ ਚਲਾਨ ਮੈਨੂੰ ਕੋਈ ਵੀ ਦੇ ਦਿਓ, ਮੈਂ ਸਾਰਿਆਂ 'ਚ ਹੀ ਕਮੀਆਂ ਦੇ ਦੂੰਗਾ। ਜਦੋਂ ਤੁਸੀਂ ਇੱਕ ਚਲਾਨ ਨੂੰ ਮਿੰਟਲੀ ਚੈੱਕ ਕਰਨਾ ਹੈਗਾ ਤੇ ਉਹਦੇ ਵਿੱਚ ਕਮੀਆਂ ਹਰੇਕ 'ਚ ਹੀ ਹੁੰਦੀਆਂ ਹੈ। ਉਸੇ ਦਾ ਹੀ ਫਾਇਦਾ ਜਿਹੜਾ ਡਿਫੈਂਸ ਨੇ ਲੈ ਕੇ ਆਪਣੇ ਬੰਦੇ ਬਰੀ ਕਰਾਉਣੇ ਆ। ਅਲਸ਼ ਕਲੇਰ, ਜਿਹਦੇ ਫਾਦਰ ਕਲੇਰ ਵੱਡੇ ਪਟਿਆਲੇ ਦੇ ਵੱਡੇ ਵਕੀਲ ਆ, ਉਹਨਾਂ ਨੂੰ ਪੁੱਛ ਲੈਣ, ਉਹ ਸੀਨੀਅਰ ਅਕਾਲੀ ਲੀਡਰ ਵੀ ਆ, ਤੇ ਉਹਨਾਂ ਨੂੰ ਪੁੱਛ ਲੈਣ ਵੀ ਜਿਨ੍ਹਾਂ ਝੂਠੇ ਪੁਲਿਸ ਮੁਕਾਬਲਿਆਂ ਵਾਲੇ ਪੁਲਿਸ ਅਫਸਰ ਜਿਹੜੇ ਕਤਲਾਂ ਦੇ ਕੇਸਾਂ ਦੇ ਵਿੱਚ ਸੀ, ਉਹਨਾਂ ਨੇ ਤਾਂ ਉਹਨਾਂ ਦੀ ਬਾਹਰੋਂ ਬਾਹਰ ਜ਼ਮਾਨਤ ਕਰਾ ਲਈ ਸੀ, ਉਹ ਕਿਹੜੇ ਕਾਨੂੰਨ 'ਚ ਕਰਾ ਲਈ ਸੀ? ਜਿਹੜੇ ਕਾਨੂੰਨ 'ਚ ਉਹਨਾਂ ਨੇ ਬਾਹਰੋਂ ਬਾਹਰ ਜ਼ਮਾਨਤ ਕਰਾਈ ਸੀ, ਉਸੇ ਕਾਨੂੰਨ ਦੇ ਤਹਿਤ ਸਾਨੂੰ 3.5 ਸਾਲ ਕਸਟਡੀ ਕੱਟਣ ਤੋਂ ਬਾਅਦ ਜ਼ਮਾਨਤ ਮਿਲੀ ਆ। ਸੋ ਪਹਿਲਾਂ ਉਹਨਾਂ ਦੀਆਂ ਜਵਾਬਦਾਰੀਆਂ ਕਰੋ ਜਿਹੜੇ ਕਤਲਾਂ ਦੇ ਕੇਸਾਂ 'ਚ ਆਪ ਤਾਂ ਬਾਹਰੋਂ ਬਾਹਰ ਜ਼ਮਾਨਤਾਂ ਲਾਉਂਦੇ ਆ, ਤੇ ਸਾਡੇ ਵਰਗੇ ਵਕੀਲ ਨੇ 3 ਮਹੀਨੇ ਬਾਅਦ ਜ਼ਮਾਨਤ ਲਈ ਤੇ ਉੱਤੇ ਵੀ ਇਹ ਸਵਾਲੀਆ ਚਿੰਨ੍ਹ ਲਾਉਂਦੇ ਆ। ਸੋ ਇਹ ਲਕੂਨੇ ਰਹਿੰਦੇ ਹੁੰਦੇ ਆ ਚਲਾਨਾਂ ਦੇ ਵਿੱਚ, ਜਿਵੇਂ ਸਰਸੇ ਵਾਲੇ ਦੇ ਮਹਾਰਾਜ ਦੀ ਬੇਅਦਬੀ ਦੇ ਲਕੂਨੇ ਰਹਿ ਗਏ ਤੇ ਉਹ ਜ਼ਮਾਨਤਾਂ ਲੈ ਗਏ, ਜਿਵੇਂ ਸਰਸੇ ਵਾਲੇ ਨੇ ਗੁਰੂ ਦਸਮ ਪਾਤਸ਼ਾਹ ਦੀ ਨਕਲ ਕੀਤੀ ਤੇ ਤੁਸੀਂ ਕੈਂਸਲੇਸ਼ਨ ਫਾਈਲ ਕੀਤੀ, ਲਕੂਨਾ ਰਹਿ ਗਿਆ, ਉਹਨੂੰ ਵੀ ਸਜ਼ਾ ਨਹੀਂ ਹੋ ਸਕੀ। ਜਿਵੇਂ ਹੋਰ ਕੇਸਾਂ ਦੇ ਵਿੱਚ ਲਕੂਨੇ ਢਾਡੇਵਾਦੀ ਰਹਿੰਦੇ ਸੀ। ਪੁਲਿਸ ਅਫਸਰ ਉਹੀ ਆ ਜਿਹੜੇ ਕੈਪਟਨ ਦੇ ਵੀ ਪੁਲਿਸ ਅਫਸਰ ਸੀ, ਤੁਹਾਡੇ ਵੀ ਚਹੇਤੇ ਸੀ, ਹੁਣ ਦੀ ਸਰਕਾਰ ਦੇ ਚਹੇਤੇ ਆ। ਸੋ ਵਕੀਲ ਦਾ ਕੰਮ ਹੁੰਦਾ ਉਹ ਲਕੂਨਿਆਂ ਦਾ ਬੈਨੀਫਿਟ ਲੈ ਕੇ ਤੇ ਉਹਦੇ 'ਚ ਆਪਣੇ ਕਲਾਇੰਟ ਨੂੰ ਜਿਹੜਾ ਬੇਲ ਦਿਵਾਉਣੀ, ਭਾਈ ਨਰਾਇਣ ਸਿੰਘ ਚੌੜਾ ਨੂੰ ਬੇਲ ਦਿੱਤੀ ਗਈ, ਅਦਾਲਤ ਵੱਲੋਂ ਦਿੱਤੀ ਗਈ ਹੈ। ਜੇ ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲੇ ਬੰਦੇ ਹੋ ਤੇ ਅਦਾਲਤ ਦੇ ਆਰਡਰ ਦਾ ਸਨਮਾਨ ਕਰੋ। ਜੇ ਨਹੀਂ ਸਹਿਮਤ ਹੈਗੇ, ਤੁਸੀਂ ਅਪੀਲ ਪਾਓ, ਰਿਵੀਜ਼ਨ ਪਾ ਸਕਦੇ ਹੋ, ਹਾਈ ਕੋਰਟ ਦੇ ਵਿੱਚ ਪਾ ਲਓ, ਕੋਈ ਨਹੀਂ, ਉੱਥੇ ਸਾਨੂੰ ਨੋਟਿਸ ਹੋਊਗਾ, ਉੱਥੇ ਜਵਾਬ ਦੇਵਾਂਗੇ। ਤੇ ਤੁਸੀਂ ਆਪਣੇ ਤੌਰ ਤੇ ਲਕੂਨਾ ਕਿਉਂ ਰੱਖਿਆ ਹੋਇਆ? ਤੁਸੀਂ ਇਹ ਉਹਦੇ ਤੇ ਸਿਆਸਤ ਖੇਡਣਾ ਚਾਹੁੰਦੇ ਹੋ ਵੀ ਸੁਖਬੀਰ ਬਾਦਲ ਨੇ ਬਿਆਨ ਕਿਉਂ ਨਹੀਂ ਦਿੱਤਾ, ਨਾ ਪੁਲਿਸ ਨੂੰ ਦਿੱਤਾ, ਨਾ ਅਦਾਲਤ ਨੂੰ ਦਿੱਤਾ? ਜੇ ਤੁਹਾਨੂੰ ਪਤਾ ਸੀ ਬੇਲ ਲੱਗੀ ਹੋਈ ਆ, ਤੁਸੀਂ ਵਿਕਟਮ ਵੱਲੋਂ ਬਤੌਰ ਵਕੀਲ ਐਡਾ ਤੁਸੀਂ ਲੀਗਲ ਵਿੰਗ ਬਣਾਇਆ, ਉਸ ਲੀਗਲ ਵਿੰਗ ਨੇ ਅਜੇ ਤੱਕ ਗੁਰੂ ਗ੍ਰੰਥ ਸਾਹਿਬ ਦੇ ਕਿਸੇ ਬੇਅਦਬੀ ਵਾਲੇ ਨੂੰ ਤਾਂ ਦੋਸ਼ੀ ਸਜ਼ਾ ਦਵਾਈ ਨਹੀਂ, ਤੇ ਸੁਖਬੀਰ ਬਾਦਲ ਦੀ ਪੈਰਵਾਈ ਕਰਨ ਵਾਸਤੇ ਆ ਜਾਂਦੇ। ਜਦੋਂ ਅਸੀਂ ਕੱਲ੍ਹ ਜਾਂ ਪਿਛਲੇ ਹਫ਼ਤੇ ਬਹਿਸ ਕੀਤੀ ਸੀ, ਲੀਗਲ ਵਿੰਗ ਆ ਜਾਂਦਾ ਉੱਥੇ, ਆ ਕੇ ਬਹਿਸ ਕਰਦੇ ਵੀ ਨਹੀਂ ਜੀ, ਇਹ ਗਲਤ ਬੇਲ ਹੋ ਰਹੀ ਆ। ਉੱਥੇ ਤਾਂ ਕੋਈ ਆਇਆ ਨਹੀਂ। ਹੁਣ ਮੀਡੀਆ ਦੇ ਵਿੱਚ ਬਿਆਨ ਦੇਣੇ, ਅਦਾਲਤਾਂ ਦੇ ਖਿਲਾਫ ਗੱਲਾਂ ਕਰਨੀਆਂ, ਤੇ ਜੇ ਬੇਲ ਰਿਜੈਕਟ ਹੋ ਜਾਂਦੀ ਫਿਰ ਇਹਨਾਂ ਨੇ ਕਹਿਣਾ ਬਹੁਤ ਅਦਾਲਤ ਦਾ ਫੈਸਲਾ ਨਿਰਪੱਖ ਹੋ ਗਿਆ। ਸਰਕਮਸਟੈਂਸ ਨੂੰ ਦੇਖਦੇ ਹੋਏ ਲੇਟ ਬੇਲ ਮਿਲੀ ਆ ਭਾਈ ਨਰਾਇਣ ਸਿੰਘ ਚੌੜੇ ਨੂੰ। ਇਹੋ ਜਿਹੇ ਕੇਸਾਂ 'ਚ ਅਸੀਂ ਹਫ਼ਤੇ ਬਾਅਦ ਵੀ ਜ਼ਮਾਨਤਾਂ ਲੈ ਲਈਦੀਆਂ।